ਯਤਨ ਕੀਤਾ ਉਹਨਾਂ ਨੇ ਵੀ rss ਦੇ ਪੰਜਾਬ ਦੀ ਧਰਤੀ ਤੇ, ਬਾਬੇ ਨਾਨਕ ਦੀ ਧਰਤੀ ਤੇ, ਭਗਤ ਸਿੰਘ ਦੀ ਧਰਤੀ ਤੇ ਪੈਰ ਲਵਾਏ ਜਾਣ। ਅਸੀਂ ਅੱਗੇ ਨੂੰ ਜਾਣਾ, ਪਿਛਾਂਹ ਨੂੰ ਥੋੜ੍ਹੀ ਜਾਣਾ। ਇਹ ਤੋਂ ਭਾਰਤ ਲਈ ਹੋਰ ਮੰਦਭਾਗਾ ਦਿਨ ਹੋਰ ਕੋਈ ਨਹੀਂ ਹੋਏਗਾ। ਦਾ ਖਨਨ ਮਾਮਲੇ 'ਚ ਪੈਸਾ ਲੱਖਾਂ ਕਰੋੜਾਂ ਰੁਪਈਏ ਕਮਾਏ ਹੈ, ਜਿਸ ਤਰ੍ਹਾਂ ਦੇ ਝੂਠੇ ਕੇਸ ਬਣਾਏ ਆ ਤਲਵਾੜੇ ਇਲਾਕੇ 'ਚ, ਰੋਪੜ ਦੇ ਇਲਾਕੇ 'ਚ, ਔਰ ਬੱਚੀਆਂ ਉਹ ਪੁੜੀਆਂ ਵੇਚ ਰਹੀਆਂ, ਔਰ ਉਹ ਕਹਿੰਦਾ ਪੰਜਾਬ ਤਾਂ ਬੱਲੇ ਬੱਲੇ ਹੋ ਗਈ ਹੈ, ਪੰਜਾਬ ਤਾਂ ਬਹੁਤ ਸੋਹਣਾ ਬਣ ਗਿਆ। ਬੀਜੇਪੀ ਦੇ ਲੁਕੇ ਹੋਏ ਮਿੱਤਰ ਵੀ ਆ। ਭਾਰਤ ਵਿੱਚ ਜਿੱਥੇ ਵੀ ਲੜਾਈ ਲੜਦੇ ਉਹ ਬੀਜੇਪੀ ਦੇ ਹੱਕ 'ਚ ਭੁਗਤ ਰਹੀ ਹੈ ਉਹ। ਇਹ ਵੀ ਸੰਭਵ ਹੈ ਵੀ ਮਨੂਵਾਦ ਲਾਗੂ ਹੋਣ ਤੋਂ ਬਚਾ ਲਿਆ ਜਾਵੇ। ਭਾਰਤ ਅੰਦਰ ਲੋਕ ਸਭਾ ਦੀਆਂ ਚੋਣਾਂ ਦਾ ਚੌਥਾ ਦੌਰ ਪਰਸੋਂ ਨੂੰ ਸਮਾਪਤ ਹੋ ਜਾਣਾ, ਵੋਟਾਂ ਪੈ ਜਾਣੀਆਂ। ਦੋ ਦੌਰ ਦੀਆਂ ਵੋਟਾਂ ਹੋ ਰਹਿਣੀਆਂ। ਇਹਨਾਂ ਚੋਣਾਂ ਨੇ ਭਾਰਤ ਦੀ ਭਵਿੱਖੀ ਤਸਵੀਰ ਬਣਾਉਣੀ ਆ। ਇਹੋ ਜਿਹੀ ਤਸਵੀਰ ਹੋਵੇ ਕਿ ਭਾਰਤ ਦੀ ਤਸਵੀਰ ਇੱਕ ਧਰਮ ਨਿਰਪੱਖ, ਲੋਕ ਰਾਜੀ, ਲੋਕਾਂ ਨੂੰ ਮੌਲਿਕ ਆਜ਼ਾਦੀਆਂ ਦੇਣ ਵਾਲਾ, ਸੰਵਿਧਾਨ ਲਿਖਣ ਦੀ, ਬੋਲਣ ਦੀ ਆਜ਼ਾਦੀ, ਇਕੱਠੇ ਹੋ ਕੇ ਵਿਰੋਧ ਕਰਨ ਦੀ ਆਜ਼ਾਦੀ, ਇਹ ਕਾਇਮ ਰਹਿੰਦਾ ਕਿ ਜਾਂ ਭਾਰਤ ਇੱਕ ਫਾਸ਼ਿਸਟ, ਫਾਸ਼ੀ ਤਰਜ਼ ਦੀ ਹਕੂਮਤ ਦਾ ਅੱਗੇ ਜੋ ਸਾਰੀਆਂ ਪੁਰਾਣੀਆਂ ਕਦਰਾਂ ਕੀਮਤਾਂ ਆ ਉਹਨੂੰ ਸਮਾਪਤ ਕਰਨ ਵਾਲੇ ਰਾਹ 'ਤੇ ਤੁਰਦਾ। ਸਾਨੂੰ ਇਹਨਾਂ ਚੋਣਾਂ ਨੂੰ ਸਧਾਰਨ ਰੂਪ 'ਚ ਨਹੀਂ ਲੈਣਾ ਚਾਹੀਦਾ। ਇੱਕ ਪਾਸੇ rss ਦਾ ਪੂਰਾ ਪਰਿਵਾਰ ਇਕੱਠਾ ਆ, ਭਾਰਤ ਦੇ ਕਾਰਪੋਰੇਟ ਘਰਾਣੇ ਉਹਨਾਂ ਦੀ ਮਦਦ ਕਰ ਰਹੇ ਆ, ਟੋਟਲੀ ਮੀਡੀਆ ਲਗਭਗ ਥੋੜ੍ਹੇ ਛੱਡ ਕੇ ਇੱਕ ਦਾ ਪੂਰੀ ਤਰ੍ਹਾਂ ਮੋਦੀ ਦੀ ਸੇਵਾ ਕਰਨ ਲੱਗੇ ਹੋਏ ਆ, ਔਰ ਜਿਹੜੇ ਧਾਰਮਿਕ ਆਗੂ ਆ, ਕੱਟੜਤਾ ਫੈਲਾਉਣ ਵਾਲੇ ਆ, rss ਦੇ ਨੇੜੇ ਆ, ਸਾਧ ਸੰਤ, ਉਹ ਵੀ ਪੂਰੇ ਜ਼ੋਰ ਨਾਲ ਲੱਗੇ ਵੀ ਕਿਸੇ ਢੰਗ ਨਾਲ ਮੋਦੀ ਦੁਬਾਰਾ ਸੱਤਾ 'ਤੇ ਆ ਜਾਏ ਤਾਂ ਕਿ ਭਾਰਤ ਅੰਦਰ ਇੱਕ ਧਰਮ ਆਧਾਰਿਤ ਦੇਸ਼, ਇੱਕ ਖਾਸ ਧਰਮ ਦੇ ਅਸੂਲਾਂ ਮੁਤਾਬਕ ਚੱਲਣ ਵਾਲਾ ਦੇਸ਼ ਹੋਵੇ, ਜਿਹਦੇ ਵਿੱਚ ਦੂਜੇ ਧਰਮਾਂ ਦਾ ਕੋਈ ਹੋਂਦ ਨਾ ਹੋਵੇ, ਉਹਨਾਂ ਦਾ ਕੋਈ ਰਸਮ ਰਿਵਾਜ ਨਾ ਮਨਾਉਣ ਦਿੱਤਾ ਜਾਵੇ, ਉਹਨਾਂ ਨੂੰ ਅਧੀਨਗੀ ਵਾਲੀ ਜ਼ਿੰਦਗੀ ਬਤੀਤ ਕਰਨੀ ਪਵੇ। ਇੱਦਾਂ ਦਾ ਰਾਜ ਭਾਗ ਜਿਸ ਧਰਮ ਦੇ ਨਾਂ 'ਤੇ ਕੀਤਾ ਜਾਂਦਾ ਹੈ, ਉਸ ਧਰਮ ਦੇ ਵੀ ਕਰੋੜਾਂ ਲੋਕ ਉਹਦੀਆਂ ਜ਼ਿਆਦਤੀਆਂ ਤੋਂ, ਉਹਦੀ ਤਾਨਾਸ਼ਾਹੀ ਤੋਂ ਤੰਗ ਹੁੰਦੇ ਆ।
ਪਾਕਿਸਤਾਨ ਅੰਦਰ ਮੁਸਲਮਾਨਾਂ ਦਾ ਰਾਜ ਰਿਹਾ, ਲੇਕਿਨ ਪਾਕਿਸਤਾਨ ਦੀ ਮੁਸਲਮਾਨ ਜਨਤਾ ਨੇ ਜਿੰਨੇ ਦੁੱਖ ਭੋਗੇ ਆਪਣੇ ਪਾਕਿਸਤਾਨ ਦੇ ਮੁਸਲਮਾਨ ਹਾਕਮਾਂ ਹੱਥੋਂ, ਉਹ ਦਿਲ ਕੰਬਾਉਣ ਵਾਲੇ ਆ। ਇਸ ਲਈ ਭਾਰਤ ਅੰਦਰ ਜੇ ਕੋਈ ਇਹ ਕਹਿੰਦਾ ਵੀ ਹਿੰਦੂਤਵੀ ਰਾਜ ਚਾਹੀਦਾ ਆ, ਤੇ ਇਹਦਾ ਅਰਥ ਇਹ ਨਹੀਂ ਹੈ ਵੀ ਸਿਰਫ ਘੱਟ ਗਿਣਤੀਆਂ ਨੂੰ ਹੀ, ਮੁਸਲਮਾਨਾਂ ਹੀ, ਸਿੱਖਾਂ, ਈਸਾਈਆਂ ਨੂੰ ਹੀ ਖਤਰੇ ਆ। ਔਰਤਾਂ ਤੇ ਦਲਿਤਾਂ ਲਈ ਨਵੀਆਂ ਮੁਸੀਬਤਾਂ ਖੜ੍ਹੀਆਂ ਹੋਣੀਆਂ ਆ ਔਰ ਜਿਹੜੀ ਅਗਾਂਹ ਵਧੂ ਵਿਚਾਰਧਾਰਾ ਆ, ਉਹਨੂੰ ਉਹਨਾਂ ਨੇ ਪੂਰੀ ਤਰ੍ਹਾਂ ਦਬਾਉਣ ਦਾ ਯਤਨ ਕਰਨਾ ਆ। ਇਹਦੇ ਨਾਲ ਹੀ ਜਿਹੜੇ ਦੇਸ਼ ਦੇ ਕਰੋੜਾਂ ਹਿੰਦੂ ਆ, ਉਹਨਾਂ ਨੂੰ ਵੀ ਬਹੁਤ ਭਾਰੀਆਂ ਸਖਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਣਾ। ਬੇਰੁਜ਼ਗਾਰੀ ਦਾ ਮੁੱਦਾ, ਮਹਿੰਗਾਈ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਇਸ ਤਰ੍ਹਾਂ ਚੰਗੀ ਜ਼ਿੰਦਗੀ ਬਤੀਤ ਕਰਨ ਦਾ ਸਵਾਲ, ਉਹਨਾਂ ਲਈ ਜਿਹੜਾ ਮਕਾਨ ਦਾ ਮਸਲਾ, ਇਹ ਸਾਰੇ ਮਸਲੇ ਆ ਉਹਨਾਂ ਕਰੋੜਾਂ ਲੋਕਾਂ ਦੇ ਆ ਜਿਹੜੇ ਧਰਮ ਦੇ ਤੌਰ 'ਤੇ ਹਿੰਦੂ ਆ, ਲੇਕਿਨ ਉਹ ਇਸ ਰਾਜ ਤੋਂ ਪੀੜਤ ਆ। ਇਸ ਲਈ ਅਸੀਂ ਇਹ ਧਿਰ ਦੇ ਵਾਲੇ ਕਿਸੇ ਤਰ੍ਹਾਂ ਦਾ ਭੁਲੇਖਾ ਨਹੀਂ ਰੱਖਣਾ। ਮੋਦੀ ਚੋਣਾਂ ਜਿੱਤਣ ਲਈ ਉਹਨੇ ਬਹੁਤ ਗਿਰਾਵਟ ਭਰੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਆ। ਸ਼ਾਇਦ ਕਿਸੇ ਪ੍ਰਧਾਨ ਮੰਤਰੀ ਦੇ ਮੂੰਹੋਂ ਇੱਦਾਂ ਦੇ ਸ਼ਬਦ ਨਾ ਸੁਣੇ ਹੋਣ। ਤੁਸੀਂ ਲੋਕਾਂ ਨੂੰ ਇਹ ਕਹਿ ਰਹੇ ਹੋ ਵੀ ਜਿਹੜਾ ਇਸ ਪਰਮਾਤਮਾ ਨੂੰ ਨਹੀਂ ਮੰਨਦਾ ਉਹ ਦੇਸ਼ ਧਰੋਹੀ ਆ, ਉਹ ਪਾਕਿਸਤਾਨ ਚਲਾ ਜਾਵੇ। ਜੇ ਕਿਤੇ ਮੇਰਾ ਮੇਰੀ ਹਾਰ ਹੋ ਗਈ, ਵਿਰੋਧੀ ਧਿਰ ਦੀ ਜਿੱਤ ਹੋ ਗਈ, ਤੁਹਾਡੀਆਂ ਦੋ ਮੱਝਾਂ ਵਿੱਚੋਂ ਇੱਕ ਮੱਝ ਲੈ ਜਾਣਗੇ, ਦੋ ਮਕਾਨਾਂ ਚੋਂ ਇੱਕ ਮਕਾਨ ਲੈ ਜਾਣਗੇ, ਔਰਤਾਂ ਦੇ ਮੰਗਲ ਸੂਤਰ ਖੋਹ ਕੇ ਕਿਹਨੂੰ ਦੇ ਦੇਣਗੇ? ਮੁਸਲਮਾਨਾਂ ਨੂੰ ਦੇ ਦੇਣਗੇ। ਇੰਨਾ ਕੁਸੱਤ ਔਰ ਇੰਨਾ ਫਰੇਬੀ ਭਾਸ਼ਣ ਭਾਰਤੀ ਇਤਿਹਾਸ ਵਿੱਚ ਕਦੇ ਨਹੀਂ ਲੋਕਾਂ ਨੇ ਸੁਣਿਆ। ਔਰ ਉਹ ਇੱਕ ਤੋਂ ਬਾਅਦ ਦੂਜਾ ਝੂਠ ਬੋਲੀ ਜਾ ਰਿਹਾ। ਇਹ ਵੱਖਰੀ ਗੱਲ ਹੈ ਵੀ ਹੁਣ ਲੋਕੀ ਝੂਠ ਨੂੰ ਪਸੰਦ ਨਹੀਂ ਕਰਦੇ। ਹੁਣ ਮੋਦੀ ਪਜ਼ਲ ਹੋਇਆ, ਜਿਵੇਂ ਫਰਸਟ੍ਰੇਟ ਹੋਇਆ ਇਨਸਾਨ ਬੋਲਦਾ ਆ, ਹੁਣ ਉਹ ਫਰਸਟ੍ਰੇਸ਼ਨ ਵਿੱਚੋਂ ਬੋਲਦਾ, ਜੋ ਜ਼ੁਬਾਨ 'ਤੇ ਆਉਂਦਾ ਬੋਲੀ ਜਾ ਰਿਹਾ। ਇਹ ਜੀ ਜੇ ਕਿਤੇ ਅਸੀਂ ਹਰ ਗਏ, ਰਾਮ ਜੀ ਦਾ ਮੰਦਰ ਜਿਹੜਾ ਉਹਨੂੰ ਤਾਲਾ ਲੱਗ ਜਾਣਾ। ਇਸ ਤਰ੍ਹਾਂ ਦਾ ਭਾਸ਼ਣ ਉਤੇਜਨਾ ਭਰਿਆ, ਝੂਠਾ ਕੋਈ ਨਹੀਂ ਹੋ ਸਕਦਾ। ਭਾਰਤ ਵਿੱਚ ਸੰਤਾਲੀ ਤੋਂ ਬਾਅਦ ਪਚਵੰਜਾ ਸਾਲ ਕਾਂਗਰਸ ਦਾ ਰਾਜ ਰਿਹਾ, ਕਿੰਨੇ ਕੁ ਮੰਦਰ ਢਾਏ ਆ, ਕਿੰਨੇ ਕੁ ਮੰਦਰਾਂ ਨੂੰ ਤਾਲੇ ਲਾਏ ਆ? ਬਲਕਿ ਇਸ ਅਯੁੱਧਿਆ ਦੇ ਮੰਦਰ ਦਾ ਵੀ ਤਾਲਾ ਪ੍ਰਧਾਨ ਮੰਤਰੀ ਕਾਂਗਰਸ ਦੇ ਨੇ ਰਾਜੀਵ ਗਾਂਧੀ ਨੇ ਖੁਲਵਾਇਆ। ਉਹ 'ਚ ਨਹੀਂ ਮੈਂ ਜਾਂਦਾ ਉਸ ਬਹਿਸ 'ਚ। ਸੰਵਿਧਾਨ ਦਾ ਰਾਜ ਹੈ ਭਾਰਤ ਵਿੱਚ, ਸੰਵਿਧਾਨ ਦੇ ਮੁਤਾਬਕ ਜੋ ਲੋਕਾਂ ਦੇ ਅਧਿਕਾਰ ਆ, ਜੋ ਧਾਰਮਿਕ ਸਥਾਨਾਂ ਦੀ ਵਿਵਸਥਾ ਆ, ਉਹ ਹੋਣੀ ਆ, ਕਿਸੇ ਦੇ ਮਰਜ਼ੀ ਨਾਲ ਥੋੜ੍ਹੀ ਹੋਣੀ ਆ। ਪਰ ਮੋਦੀ ਲੱਗਾ ਵੀ ਕੋਈ ਝੂਠ ਮਾਰ ਕੇ ਵੀ, ਡਰਾ ਕੇ, ਈ ਡੀ ਦਾ ਡਰ ਦੇ ਕੇ, ਸੀ ਬੀ ਆਈ ਦਾ ਡਰ ਦੇ ਕੇ, ਧਰਮ ਦਾ ਭੜਕਾ ਕੇ ਲੋਕਾਂ ਨੂੰ ਘੱਟ ਗਿਣਤੀਆਂ ਦੇ ਖਿਲਾਫ ਕਿਸੇ ਢੰਗ ਨਾਲ ਸੱਤਾ ਹਾਸਲ ਕੀਤੀ ਜਾਵੇ। ਔਰ ਜੇ ਸੱਤਾ ਹਾਸਲ ਮੋਦੀ ਕਰ ਲੈਂਦਾ।
ਇਹ ਤੋਂ ਭਾਰਤ ਲਈ ਹੋਰ ਮੰਦਭਾਗਾ ਦਿਨ ਹੋਰ ਕੋਈ ਨਹੀਂ ਹੋਏਗਾ। rmpi ਨੇ ਫੈਸਲਾ ਕੀਤਾ ਇਸੇ ਕਰਕੇ ਕਿ ਗੈਰ ਭਾਜਪਾ ਦਲਾਂ ਦਾ ਗੱਠਜੋੜ ਆ, ਇੰਡੀਆ ਨਾਮੀ ਗੱਠਜੋੜ ਉਹਨੂੰ ਕਹਿੰਦੇ ਆ। ਨਾਂ ਤੋਂ ਹੀ ਬਹੁਤ ਘਬਰਾਉਂਦਾ ਮੋਦੀ, ਉਹਦੇ ਨਾਂ ਇੰਡੀਆ ਦਾ ਇੰਨਾ ਘਬਰਾ ਗਿਆ ਵੀ ਉਹਨੇ ਇੰਡੀਆ ਦਾ ਨਾਂ ਹੀ ਬਦਲ ਕੇ ਭਾਰਤ ਰੱਖ ਲਿਆ। ਹਾਲਾਂਕਿ ਭਾਰਤ ਇੰਡੀਆ ਦੋਨੇ ਸਾਡੇ ਨਾਂ ਸਨ। ਉਹ ਸ਼ਬਦ ਇੰਡੀਆ ਤੋਂ ਬਹੁਤ ਘਬਰਾਉਂਦਾ, ਤੱਕਦਾ ਬਹੁਤ ਆ। ਇੰਡੀਆ ਗੱਠਜੋੜ ਵਿੱਚ ਭਾਰਤ ਦੀਆਂ ਲਗਭਗ ਬਹੁਤ ਸਾਰੀਆਂ ਵੱਡੀਆਂ ਪਾਰਟੀਆਂ ਸ਼ਾਮਲ ਹੈ ਜਿਹੜੀਆਂ ਭਾਜਪਾ ਦੇ ਵਿਰੋਧੀ ਆ, ਔਰ ਪਹਿਲੀ ਵਾਰੀ ਆ ਚੋਣਾਂ ਦੇ ਦੌਰਾਨ ਲੋਕਾਂ ਦੇ ਕੁਝ ਬੁਨਿਆਦੀ ਮੁੱਦੇ ਵਿਰੋਧੀ ਧਿਰਾਂ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੀਆਂ। ਮਹਿੰਗਾਈ ਦਾ ਮੁੱਦਾ, ਬੇਕਾਰੀ ਦਾ ਮੁੱਦਾ, ਇਸੇ ਤਰ੍ਹਾਂ ਜਿਹੜਾ ਨਿਪੀੜਨ ਲੋਕਾਂ ਦਾ ਹੁੰਦਾ, ਸਿਹਤ ਸੇਵਾਵਾਂ ਦਾ ਮਸਲਾ, ਸਾਰੇ ਮੁੱਦੇ ਪੇਸ਼ ਕਰ ਰਹੀ। ਔਰ ਇਹਦੇ ਤੋਂ ਬਿਨਾਂ ਇੱਕ ਹੋਰ ਵੱਡੀ ਗੱਲ ਇਹ ਆ, ਵਿਰੋਧੀ ਧਿਰ rss ਦੇ ਏਜੰਡੇ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੀ ਹੈ ਵੀ rss ਦਾ ਏਜੰਡਾ ਕਿੰਨਾ ਖਤਰਨਾਕ ਹੈ। ਜਿਨ੍ਹਾਂ ਨੇ ਅੰਗਰੇਜ਼ ਦੀ ਸੇਵਾ ਕੀਤੀ ਹੈ, ਅੰਗਰੇਜ਼ ਦੀ ਸੇਵਾ ਤੋਂ ਬਾਅਦ ਭਾਰਤ ਦੀ ਆਜ਼ਾਦੀ ਨੂੰ ਮੰਨਿਆ ਨਹੀਂ ਜਿਸ rss ਨੇ, ਸੰਵਿਧਾਨ ਨੂੰ ਨਹੀਂ ਮੰਨਿਆ ਔਰ ਬਾਰ-ਬਾਰ ਕਹਿੰਦੇ ਰਹੇ ਸੰਵਿਧਾਨ ਬਦਲਣਾ ਹੈ, ਅਸੀਂ ਆਪਣੀਆਂ ਰਵਾਇਤਾਂ ਦੇ ਮੁਤਾਬਕ ਬਣਾਉਣਾ, ਜਿਹੜੀਆਂ ਰਵਾਇਤਾਂ ਬੜੀਆਂ ਬਹੁਤ ਹੀ ਭੈੜੀ ਕਿਸਮ ਦੀਆਂ ਰਵਾਇਤਾਂ ਆ, ਜਾਤ ਪਾਤ ਵਾਲੀਆਂ ਰਵਾਇਤਾਂ ਆ, ਬੱਚਿਆਂ ਨੂੰ ਮਾਰਨ ਵਾਲੀਆਂ ਰਵਾਇਤਾਂ ਆ, ਜਿਹੜੀਆਂ ਰਵਾਇਤਾਂ 'ਚ ਇਹ ਗੱਲਾਂ ਵੀ ਸ਼ਾਮਲ ਆ ਵੀ ਤੁਸੀਂ ਲੋਕਾਂ ਨੂੰ ਧੋਖਾ ਦੇ ਕੇ ਜੰਗਲਾਂ ਦੇ ਵਿੱਚ ਭਗਤੀ ਕਰਨ ਦੇ ਨਾਂ 'ਤੇ ਠੱਗੋ ਲੋਕਾਂ ਨੂੰ ਔਰ ਪਖੰਡਬਾਜ਼ੀ ਜਾਦੂ ਟੂਣੇ ਨਾ ਕਰੋ। ਇਹ ਵੀ ਰਵਾਇਤਾਂ ਆ, ਚੰਗੀਆਂ ਰਵਾਇਤਾਂ ਵੀ ਆ, ਅਸੀਂ ਚੰਗੀਆਂ ਰਵਾਇਤਾਂ ਨੂੰ ਤਾਂ ਮਾਣਾਂਗੇ, ਲੇਕਿਨ ਯੁੱਗ ਕਿੱਥੇ ਬਦਲ ਗਿਆ, ਸਾਇੰਸ ਦਾ ਯੁੱਗ ਆ ਗਿਆ, ਅਸੀਂ ਅੱਗੇ ਨੂੰ ਜਾਣਾ, ਪਿਛਾਂਹ ਨੂੰ ਥੋੜ੍ਹੀ ਜਾਣਾ। ਪਿਛਲੀਆਂ ਚੰਗੀਆਂ ਰਵਾਇਤਾਂ ਨੂੰ ਨਾਲ ਲਵਾਂਗੇ, ਅਗਲੀਆਂ ਚੰਗੀਆਂ ਰਵਾਇਤਾਂ ਤੈਅ ਕਰਾਂਗੇ। ਇਹ ਕਿਵੇਂ ਹੋ ਸਕਦਾ ਅਸੀਂ ਮੱਧ ਯੁੱਗ ਵਿੱਚ ਚਲੇ ਜਾਈਏ? ਤੋ ਮੇਰਾ ਅਰਥ ਕਹਿਣ ਤੋਂ ਇਹ ਆ ਵੀ ਇਸ ਤਰ੍ਹਾਂ ਦੇ ਕੂੜ ਪ੍ਰਚਾਰ ਕਰਦਾ, ਲੇਕਿਨ ਇੰਡੀਆ ਗੱਠਜੋੜ ਜਿਹੜਾ ਆ ਉਹ ਇਹਨਾਂ ਗੱਲਾਂ 'ਤੇ ਸਟੈਂਡ ਕਰਦਾ ਵੀ ਲੋਕੋ ਇਹ ਵਿਚਾਰਧਾਰਾ rss ਦੀ ਬਹੁਤ ਖਤਰਨਾਕ ਆ, ਅਸੀਂ ਲੋਕਾਂ ਨਾਲ ਆਹ ਵਾਅਦੇ ਕੁਝ ਕਰਦੇ ਹਾਂ, ਇਹ ਵਾਅਦੇ ਪੂਰਤੀ ਕਰਾਂਗੇ। ਉਹਨਾਂ ਵਾਅਦਿਆਂ ਬਾਰੇ ਬਹੁਤ ਵਾਰੀ ਗੱਲਾਂ ਦਾ ਕੋਈ ਵਾਧਾ ਘਾਟਾ ਕਰ ਸੋਚ ਸਕਦਾ, ਲੇਕਿਨ ਕੁਝ ਗੱਲਾਂ ਜ਼ਰੂਰ ਕਾਇਮ ਰਹਿ ਸਕਦੀਆਂ। ਭਾਰਤ ਦਾ ਸੰਵਿਧਾਨ ਬਚ ਸਕਦਾ, ਮਨੋਵਾਦ ਲਾਗੂ ਹੋਣ ਤੋਂ ਰੋਕਿਆ ਜਾ ਸਕਦਾ, ਘੱਟ ਗਿਣਤੀਆਂ 'ਤੇ ਹਮਲੇ ਬੰਦ ਕੀਤੇ ਜਾ ਸਕਦੇ ਆ। ਫਿਰ ਇਸ ਦਾ ਇਲੈਕਸ਼ਨ ਕਮਿਸ਼ਨ ਨਾਲ ਆਰ ਬੀ ਆਈ, ਈ ਡੀ ਇਹ ਸਾਰੇ ਮੁਕਤ ਕੀਤੇ ਜਾ ਸਕਦੇ ਆ ਕੇਂਦਰੀ ਪ੍ਰਭਾਵ ਤੋਂ। ਇਹ ਕੰਮ ਸੰਭਵ ਆ। ਇਹ ਵੀ ਸੰਭਵ ਹੈ ਵੀ ਮਨੋਵਾਦ ਲਾਗੂ ਹੋਣ ਤੋਂ ਬਚਾ ਲਿਆ ਜਾਵੇ। ਜਿਹੜੇ ਘੱਟ ਗਿਣਤੀ ਜਿੱਦਾਂ ਜ਼ਿੰਦਗੀ ਕੱਟ ਰਹੇ ਆਪਣੀ, ਉਹਨਾਂ ਨੂੰ ਥੋੜ੍ਹੀ ਆਜ਼ਾਦੀ ਮਹਿਸੂਸ ਕਰਾਈ ਜਾਵੇ, ਲਿਖਣ ਬੋਲਣ ਦੀ ਆਜ਼ਾਦੀ ਦੀ ਗਰੰਟੀ ਕਰਤੀ ਜਾਵੇ ਜਿੰਨੀ ਕੁ ਹੈ ਸਾਨੂੰ ਸੀਗੀ ਜਿੰਨੀ ਕੁ। ਇਹ ਗੱਲਾਂ ਸਾਰੀਆਂ ਤੈਅ ਕਰ ਸਕਦੀ ਹੈ ਇੰਡੀਆ ਗੱਠਜੋੜ ਦੀ ਜਿੱਤ। ਇਸ ਲਈ rmpi ਨੇ ਫੈਸਲਾ ਕੀਤਾ ਸਪਸ਼ਟ ਰੂਪ 'ਚ ਕਿ ਅਸੀਂ ਦੇਸ਼ ਪੱਧਰ ਦੇ ਉੱਤੇ ਆਰ ਇੰਡੀਆ ਗੱਠਜੋੜ ਆ ਉਹਦੀ ਹਮਾਇਤ ਕਰਾਂਗੇ।
ਜਿੱਥੇ ਇੰਡੀਆ ਗੱਠਜੋੜ ਦਾ ਸਾਰੀਆਂ ਪਾਰਟੀਆਂ ਸਾਂਝ ਆ, rmpi ਉੱਥੇ ਵੀ ਬੋਲਣ ਗਈ ਆ। ਅਸੀਂ ਸੀ ਪੀ ਐਮ ਦੇ ਨਾਲ ਬਹੁਤ ਮਤਭੇਦ ਰੱਖਦੇ ਹਾਂ, ਪਰ ਮੈਂ ਆਪ ਮਦੁਰਾਈ ਜਾ ਕੇ ਆਇਆ, ਜਿੱਥੇ ਅਲਾਇੰਸ ਹੈ D M K, C P I, C P I ਦਾ, ਉੱਥੇ ਮੈਂ ਸੀ ਪੀ ਐਮ ਦੇ ਉਮੀਦਵਾਰ ਦੀ ਮਦਦ ਐਲਾਨ ਕਰਕੇ ਆਇਆ, ਕਿਉਂਕਿ ਉਹ ਇੰਡੀਆ ਗੱਠਜੋੜ ਦਾ ਪਾਰਟ ਆ। ਪਰ ਜੇ ਪੰਜਾਬ 'ਚੋਂ ਇੰਡੀਆ ਗੱਠਜੋੜ ਦਾ ਪਾਰਟ ਨਹੀਂ ਹੈ, ਤਿੰਨ ਸੀਟਾਂ ਸੀ ਪੀ ਆਈ ਲੜ ਰਹੀ ਹੈ ਅਤੇ ਇੱਕ ਸੀਟ ਲੜ ਰਹੀ ਸੀ ਪੀ ਐਮ, ਨੌਆਂ 'ਤੇ ਉਹ ਕੀ ਕਰਨਗੇ ਮੈਂ ਨਹੀਂ ਕਹਿ ਸਕਦਾ। ਇੱਥੇ ਅਸੀਂ ਨਹੀਂ ਹਮਾਇਤ ਕਰ ਸਕਾਂਗੇ। ਇੱਥੇ ਜਿਹੜੀਆਂ ਵੋਟਾਂ ਉਹ ਲੈਣਗੇ ਪੰਜ ਹਜ਼ਾਰ, ਚਾਰ ਹਜ਼ਾਰ, ਦੋ ਹਜ਼ਾਰ, ਉਹ ਭਾਜਪਾ ਵਿਰੋਧੀ ਵੋਟਾਂ ਲੈਣਗੇ। ਇਹ ਭਾਜਪਾ ਦੀ ਹਮਾਇਤ ਵਾਲੀ ਗੱਲ ਹੋ ਜਾਏਗੀ। ਹਾਲੇ ਅਸੀਂ ਪੰਜਾਬ ਵਿੱਚ ਖੱਬੀ ਲਹਿਰ ਪਾਰਲੀਮੈਂਟ ਚੋਣਾਂ ਲੜਨ ਦੇ ਸਮਰੱਥ ਨਹੀਂ ਹੈ ਇਕੱਲੀ। ਹਾਂ, ਗੱਠਜੋੜ ਕਦੇ ਬਣ ਜਾ ਹੋ ਸਕਦਾ, ਪਰ ਅਸੀਂ ਇਹ ਦੂਸਰਾ ਬੀਜੇਪੀ ਦੇ ਲੁਕੇ ਹੋਏ ਮਿੱਤਰ ਵੀ ਆ, ਅਕਾਲੀ ਪਾਰਟੀ ਉਹਨਾਂ ਚੋਂ ਇੱਕ ਆ, ਜਿਨ੍ਹਾਂ ਨੇ ਪੰਜਾਬ ਦੀ ਧਰਤੀ 'ਤੇ ਏਡਾ ਵੱਡਾ ਗੁਨਾਹ ਕੀਤਾ ਹੈ, ਇਹ ਕਹਿ ਕੇ ਵੀ ਭਾਜਪਾ ਦਾ ਤੇ ਅਕਾਲੀਆਂ ਦਾ ਰਿਸ਼ਤਾ ਨੌ ਮਾਸ ਦਾ ਰਿਸ਼ਤਾ ਆ। ਇਹ ਕਲੰਕ ਅਕਾਲੀ ਪਾਰਟੀ ਕਦੇ ਨਹੀਂ ਧੋ ਸਕੇਗੀ। ਯਤਨ ਕੀਤਾ ਉਹਨਾਂ ਨੇ ਵੀ rss ਦੇ ਪੰਜਾਬ ਦੀ ਧਰਤੀ ਤੇ, ਬਾਬੇ ਨਾਨਕ ਦੀ ਧਰਤੀ ਤੇ, ਭਗਤ ਸਿੰਘ ਦੀ ਧਰਤੀ ਤੇ ਪੈਰ ਲਵਾਏ ਜਾਣ। ਅੱਜ ਜਿੰਨਾ ਅਸੀਂ ਭੁਗਤਾਨ ਭੁਗਤਣਾ ਉਹਦਾ ਹਿੱਸਾ ਉਹ। ਅਕਾਲੀ ਪਾਰਟੀ ਨੇ ਪੂਰਾ ਯਤਨ ਕੀਤਾ ਬੀਜੇਪੀ ਨਾਲ ਗੱਠਜੋੜ ਕਰਨ ਦਾ, ਬਹੁਤ ਸੀਟਾਂ ਤੋਂ ਉੱਤੋਂ ਨਹੀਂ ਗੱਲ ਬਣੀ। ਹੁਣ ਬਹੁਤ ਵੱਡੇ ਲੰਬਰਦਾਰ ਬਣ ਗਏ ਵੀ ਕੇਂਦਰੀ ਦਿੱਲੀ ਦੀਆਂ ਪਾਰਟੀਆਂ ਬਹੁਤ ਮਾੜੀਆਂ। ਪੁੱਛਿਆ ਵੀ ਦਿੱਲੀ ਦੀਆਂ ਪਾਰਟੀਆਂ ਨਾਲ ਤਾਂ ਤੂੰ ਬੀਜੇਪੀ ਦੇ ਨਾਲ ਦਿੱਲੀ ਸੱਤਾ ਸਾਂਝ ਕਰਕੇ ਬੈਠੇ ਰਹੇ ਹੋ, ਕੋਈ ਧਿਆਨ ਤਾਂ ਕਰੋ ਤੁਸੀਂ, ਇੱਥੇ ਲੋਕ ਇੰਨੇ ਨਿਆਣੇ ਆ ਕਿ ਤੁਸੀਂ ਦਿੱਲੀ ਦੀ ਪਾਰਟੀਆਂ ਦੇ ਖਿਲਾਫ ਬੋਲ ਰਹੇ, ਤੁਹਾਨੂੰ ਸਮਝ ਲੈਣਗੇ ਵੀ ਤੁਸੀਂ ਪੰਜਾਬ ਦੇ ਰਾਖੇ ਬਹੁਤ ਹੋ। ਜਿਹੜੇ ਅਕਾਲੀ ਦਲ ਨੇ ਪੰਜਾਬ ਦੀ ਰਾਖੀ ਕੀਤੀ ਉਹ ਵੀ ਲੋਕਾਂ ਦੇ ਸਾਹਮਣੇ ਆ। ਪੰਜਾਬ ਦੇ ਨਸ਼ਿਆਂ ਦਾ ਧੰਦਾ, ਲੁੱਟ ਦਾ ਮਾਲ ਜਿੰਨਾ ਅਕਾਲੀਆਂ ਨੇ ਲਿਆ ਨਾ, ਉਹ ਪੰਜਾਬ ਦਾ ਲੋਕੀ ਕਦੀ ਸਾਲੇ ਪੂਰਾ ਹਿਸਾਬ ਨਹੀਂ ਮੰਗ ਰਹੇ, ਮੰਗਾਂਗੇ ਹਿਸਾਬ ਉਹਦਾ ਵੀ। ਲੇਕਿਨ ਅਕਾਲੀ ਪਾਰਟੀ ਚੋਣਾਂ ਵਿੱਚ ਵੀ ਸਮਝੌਤਾ ਕਰ ਸਕਦੀ ਬੀਜੇਪੀ ਨਾਲ। ਜੇ ਚੋਣਾਂ 'ਚ ਨਾ ਹੋਇਆ, ਮੰਨ ਲਓ ਕਿਸੇ ਢੰਗ ਨਾਲ ਅਕਾਲੀ ਪਾਰਟੀ ਇੱਕ ਸੀਟ ਜਿੱਤ ਜਾਂਦੀ ਪੰਜਾਬ ਵਿੱਚ, ਜਿਹੜੀ ਨਹੀਂ ਸੰਭਵ ਹੈ, ਪਰ ਜਿੱਤ ਜਾਂਦੀ ਮੰਨ ਕੇ ਤੁਰ ਪਓ, ਉਹ ਵੋਟ ਜਿਹੜੀ ਹੋਊਗੀ ਉਹ ਭਾਜਪਾ ਦੀ ਹੋਏਗੀ ਦਿੱਲੀ 'ਚ, ਉਹ ਵਿਰੋਧੀ ਧਿਰ ਦੀ ਨਹੀਂ ਹੋਏਗੀ। ਇਸੇ ਤਰ੍ਹਾਂ ਬੀ ਐਸ ਪੀ ਆ, ਬੀ ਐਸ ਪੀ ਬਹੁਤ ਦਲਿਤਾਂ ਦੇ ਇੱਕ ਵਾਰ ਦਾ ਸੈਂਟਰ ਬਣ ਗਈ ਸੀ, ਲੇਕਿਨ ਮਾਇਆਵਤੀ ਭੈਣ ਜੀ ਇਸ ਵੇਲੇ ਪੂਰੀ ਤਰ੍ਹਾਂ ਬੀਜੇਪੀ ਦੀ ਨਾਲ ਖੜ੍ਹੀ ਆ, ਡਰਦੀ ਖੜ੍ਹੀ ਆ ਜਾਂ ਵਿਚਾਰਾਂ ਤੌਰ 'ਤੇ ਖੜ੍ਹੀ ਆ, ਉਹ 'ਚ ਨਹੀਂ ਜਾਂਦਾ। ਉਹ ਜਿਹੜੇ ਬੰਦੇ ਖੜ੍ਹੇ ਕੀਤੇ ਯੂਪੀ 'ਚੋਂ ਨੇ, ਉਹ ਬੀਜੇਪੀ ਨੂੰ ਜਿਤਾਉਣ ਲਈ ਕੀਤੇ ਆ। ਭਾਰਤ ਵਿੱਚ ਜਿੱਥੇ ਵੀ ਲੜਾਈ ਲੜਦੇ ਉਹ ਬੀਜੇਪੀ ਦੇ ਹੱਕ 'ਚ ਭੁਗਤ ਰਹੀ ਆ। ਉਹ ਉਹਦਾ ਇੱਕ ਹੋਰ ਬਹੁਤ ਵੱਡਾ ਪ੍ਰਮਾਣ ਆ, ਆਪਣੇ ਭਤੀਜੇ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕਰਤਾ। ਉਹ ਮੁੰਡਾ ਭਾਸ਼ਣ ਕਰਦਾ, ਉਹ ਨੌਜਵਾਨ ਆ, ਉਹ ਭਾਜਪਾ ਦੇ ਖਿਲਾਫ ਵੀ ਬੋਲਦਾ ਵੀ ਇਹ ਗੁੰਡਾ ਰਾਜ ਆ, ਇਹ ਜਿਹੜਾ ਯੋਗੀ ਦਾ ਰਾਜ ਆ ਜਿੱਥੇ ਬੁਲਡੋਜ਼ਰ ਚਲਾਏ ਜਾਂਦੇ, ਬੜਾ ਗੁੰਡਾਗਰਦੀ ਆ। ਮਿੰਟ ਨਹੀਂ ਲਾਇਆ ਭਾਜਪਾ ਦੇ ਕਹਿਣ ਦੇ ਉੱਤੇ ਉਹ ਮੁੰਡੇ ਨੂੰ ਤਬਦੀਲ ਕਰਤਾ ਵੀ ਮੈਂ ਉਹਦੇ ਸਾਰੇ ਅਹੁਦੇ ਖੋਹਣੀ ਆ, ਹੁਣ ਸਾਡਾ ਕੋਆਰਡੀਨੇਟਰ ਨਹੀਂ ਹੈ। ਇਹ ਆ ਬੀਜੇਪੀ ਦਾ ਪ੍ਰਭਾਵ ਬੀਐਸਪੀ ਉੱਤੇ।
ਔਰ ਇਹਦੇ ਨਾਲ ਦਲਿਤ ਸਮਾਜ ਸਮਝ ਰਿਹਾ ਔਰ ਬੜਾ ਮਾਯੂਸੀ 'ਚ ਹੈ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਆ ਵੀ ਦਲਿਤ ਸਮਾਜ ਦਾ ਬਹੁਤ ਵੱਡਾ ਹਿੱਸਾ ਜਿਹੜਾ ਬਸਪਾ ਦੇ ਨਾਲ ਤੁਰਿਆ ਸੀ, ਅੱਜ ਉਹ R M P I ਵੱਲ ਨੂੰ ਨੇੜੇ ਆ ਰਿਹਾ। ਅਸੀਂ ਵੀ ਉਹਨਾਂ ਨੂੰ ਗਲੇ ਲਾ ਰਹੇ ਹਾਂ। ਅਸੀਂ ਵੀ ਚਾਹੁੰਦੇ ਹਾਂ ਵੀ ਲਾਲ ਝੰਡੇ ਦਾ ਤੇ ਇਸ ਨੀਲੇ ਝੰਡੇ ਦਾ ਕਿਤੇ ਸੁਮੇਲ ਹੋ ਜਾਏ, ਧਰਤੀ ਤੇ ਹੋਰ ਹੋ ਜਾਏ। ਇਸ ਲਈ ਲੇਕਿਨ ਬੀਐਸਪੀ ਜਿਹੜੀ ਅੱਜ ਕਰ ਰਹੀ ਹੈ ਮਾਇਆਵਤੀ ਦੀ ਅਗਵਾਈ 'ਚ, ਉਹ ਭਾਜਪਾ ਦੀ ਮਦਦ ਹੈ। ਇਸ ਲਈ ਮੈਂ ਸਪਸ਼ਟ ਰੂਪ 'ਚ ਕਹਿਣਾ ਚਾਹੁੰਦਾ, ਪੰਜਾਬ 'ਚ ਕੋਈ ਨਾ ਹੋਵੇ ਤਾਂ ਵੀ ਭਾਜਪਾ ਨੂੰ ਹਰਾਉਣ ਲਈ R M P I ਸਿਰਫ ਤੇ ਸਿਰਫ ਕਾਂਗਰਸ ਉਮੀਦਵਾਰਾਂ ਦੀ ਮਦਦ ਕਰ ਰਹੀ ਆ। ਉਹਦਾ ਇੱਕ ਇਹ ਵੀ ਕਾਰਨ ਆ ਵੀ ਆਪ ਦਾ ਭਾਵੇਂ ਆਪ ਹਿੰਦੁਸਤਾਨ ਦਾ ਹਿੱਸਾ ਆ ਇੰਡੀਆ ਗੱਠਜੋੜ ਦਾ, ਪਰ ਪੰਜਾਬ ਦੀ ਆਪ ਸਰਕਾਰ ਨੇ ਜਿੱਦਾਂ ਖਨਨ ਮਾਮਲੇ 'ਚ ਪੈਸਾ ਲੱਖਾਂ ਕਰੋੜਾਂ ਰੁਪਈਏ ਕਮਾਏ ਆ, ਜਿਸ ਤਰ੍ਹਾਂ ਦੇ ਝੂਠੇ ਕੇਸ ਬਣਾਏ ਆ ਤਲਵਾੜੇ ਇਲਾਕੇ 'ਚ, ਰੋਪੜ ਦੇ ਇਲਾਕੇ 'ਚ, ਹਰ ਥਾਂ ਕਰੋੜਾਂ ਰੁਪਈਏ ਕਮਾ ਲਏ। ਰੇਤਾਂ ਦਾ ਰੇਤ ਦਾ ਭਾਅ ਵੀ ਵਧਾ ਦਿੱਤਾ ਔਰ ਖਨਨ ਵੀ ਵਧਾ ਦਿੱਤੀ ਆ। ਨਸ਼ਿਆਂ ਦਾ ਕੰਮ ਜਿੰਨਾ ਮਾਨ ਸਾਹਿਬ ਦੀ ਕਿਰਪਾ ਨਾਲ ਪੰਜਾਬ 'ਚ ਵਧਿਆ, ਗਲੀ ਗਲੀ 'ਚ ਨਸ਼ਾ ਇੱਦਾਂ ਵਿਕਦਾ ਜਿੱਦਾਂ ਸਬਜ਼ੀ ਵਿਕਦੀ ਆ, ਔਰ ਬੱਚੀਆਂ ਉਹ ਪੁੜੀਆਂ ਵੇਚ ਰਹੀਆਂ। ਔਰ ਉਹ ਕਹਿੰਦਾ ਪੰਜਾਬ ਤਾਂ ਬੱਲੇ ਬੱਲੇ ਹੋ ਗਈ ਹੈ, ਪੰਜਾਬ ਤਾਂ ਬਹੁਤ ਸੋਹਣਾ ਬਣ ਗਿਆ। ਜੋ ਮੁਲਾਜ਼ਮਾਂ ਨਾਲ ਕੀਤਾ ਕੁੱਟ-ਕੁੱਟ ਕੇ, ਇੱਕ ਵੀ ਨੌਕਰੀ ਪੁਰਾਣੇ ਅਸੂਲਾਂ ਮੁਤਾਬਕ ਨਹੀਂ ਦਿੱਤੀ, ਠੇਕੇਦਾਰੀ ਮੁਤਾਬਕ ਦਿੱਤੀ ਆ। ਝੂਠ ਮਾਰ ਰਿਹਾ, ਨੌਕਰੀਆਂ ਬਹੁਤ ਦਿੱਤੀ ਦਿੱਤੀ ਨੌਕਰੀ ਉਹਨੇ, ਪਰ ਉਹ ਨੌਕਰੀ ਉਹ ਅਸੂਲਾਂ 'ਤੇ ਨਹੀਂ ਹੈ ਇੱਦਾਂ ਜਿੱਦਾਂ ਐਡਹੌਕ ਨੌਕਰੀ ਦੇ ਦਿੱਤੀ ਕਿਸੇ ਨੂੰ। ਉਹ 'ਚੋਂ ਸਾਰਾ ਕਾਨੂੰਨੀ ਮੁਤਾਬਕ ਨਹੀਂ ਮਿਲਦੀਆਂ ਜਿਹੜੇ ਪੁਰਾਣੇ ਮੁਲਾਜ਼ਮਾਂ ਨੂੰ ਮਿਲਦੀਆਂ ਸਨ। ਪੈਨਸ਼ਨ ਦਾ ਸਮ ਤੂੰ ਵਾਅਦਾ ਕਰਕੇ ਹਾਂ, ਪੈਨਸ਼ਨ ਦੇ ਜ਼ਿਕਰ ਹੀ ਨਹੀਂ ਕਰਦਾ ਔਰ ਲੋਕ ਲਗਾਤਾਰ ਜ਼ੁਲਮ ਕਰਦਾ ਲੋਕਾਂ ਦੇ, ਕਿਸਾਨਾਂ ਨਾਲ ਵੀ ਕਰਦਾ। ਇਸ ਲਈ ਮੈਂ ਆਪ ਦੀ ਸਾਰੀ ਨੀਤੀ ਦਾ ਨਹੀਂ, ਅਸੀਂ ਕੋਈ ਦੇਸ਼ 'ਚ ਕਹਿੰਦੇ ਵੀ ਇੰਡੀਆ ਗੱਠਜੋੜ ਨਾਲ ਨਾ ਰਵੇ, ਇੰਡੀਆ ਗੱਠਜੋੜ ਦਾ ਪਾਰਟ ਹੈ, ਬੀਜੇਪੀ ਦੇ ਖਿਲਾਫ ਹੈ, ਉਹ ਚੰਗਾ ਅਸੀਂ ਕਰਦੇ ਹਾਂ। ਪਰ ਪੰਜਾਬ 'ਚ ਕਿਉਂਕਿ ਉਹਨਾਂ ਨੇ ਸੀਟ ਐਡਜਸਟਮੈਂਟ ਨਹੀਂ ਕੀਤੀ, ਸਪਸ਼ਟ ਰੂਪ 'ਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਸੱਚਾ ਕਮਿਊਨਿਸਟ ਆ, ਮੈਂ ਆਪਣੇ ਵੱਲੋਂ ਅਪੀਲ ਕਰਦਾ R M P I ਵੱਲੋਂ, ਉਹ ਐਵੇਂ ਵੋਟ ਨੂੰ ਖਰਾਬ ਨਾ ਕਰੇ, ਕਾਂਗਰਸ ਨੂੰ ਵੋਟ ਪਾ ਕੇ ਇੰਡੀਆ ਗੱਠਜੋੜ ਨੂੰ ਜਿਤਾਓ, ਜਿਹਦੀ ਅਗਵਾਈ ਇਸ ਵੇਲੇ ਕਾਂਗਰਸ ਕਰ ਰਹੀ ਹੈ। ਕਾਂਗਰਸ ਨਾਲ ਮਤਭੇਦ ਹੈ ਕਿ ਜਿਹੜੇ ਆ ਉਹ ਸਾਰਿਆਂ ਨੂੰ ਪਤਾ ਹੈ, ਸਾਡੇ ਮਤਭੇਦਾਂ ਦਾ ਵੀ ਪਤਾ ਹੈ, ਉਹ ਮਤਭੇਦ ਅਸੀਂ ਰੱਖ ਰਹੇ ਹਾਂ। ਸਰਕਾਰ ਬਣਨ ਤੋਂ ਬਾਅਦ ਵੀ ਉਹਨਾਂ ਸਵਾਲਾਂ ਦੇ ਉੱਤੇ ਅਸੀਂ ਜਨਤਕ ਸੰਘਰਸ਼ ਚਲਾਵਾਂਗੇ। ਅਸੀਂ ਕਿਸੇ ਭੁਲੇਖੇ 'ਚ ਮਦਦ ਨਹੀਂ ਕਰ ਰਹੇ, ਬਲਕਿ ਆਪਣਾ ਇੱਕ ਫਰਜ਼ ਅਦਾ ਕਰ ਰਹੇ ਹਾਂ ਕਮਿਊਨਿਸਟਾਂ ਦਾ ਵੀ ਭਾਰਤ ਵਿੱਚ ਲੋਕ ਰਾਜ ਕਾਇਮ ਰਹਿਣਾ ਚਾਹੀਦਾ, ਪੰਜਾਬ ਭਾਰਤ ਵਿੱਚ ਧਰਮ ਨਿਰਪੱਖਤਾ ਕਾਇਮ ਰਹਿਣੀ ਚਾਹੀਦੀ ਹੈ, ਭਾਰਤ ਵਿੱਚ ਸਾਰੇ ਭਾਈਚਾਰੇ ਮਿਲ ਕੇ ਰਹਿਣੇ ਚਾਹੀਦੇ ਆ। ਇਹ ਅਸੂਲ ਨੂੰ ਸਾਹਮਣੇ ਰੱਖ ਕੇ ਫਾਸ਼ੀ ਤਾਕਤਾਂ ਨੂੰ ਹਾਰ ਦੇਣ ਲਈ R M P I India ਗੱਠਜੋੜ ਦੀ ਮਦਦ ਕਰਦੀ ਆ। ਔਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਸਾਡੀ ਇਸ ਅਪੀਲ ਨੂੰ ਪ੍ਰਵਾਨ ਕਰਨ, ਬਿਨਾਂ ਕਿਸੇ ਹੋਰ ਭੇਦ ਤੋਂ, ਧਰਮਾਂ ਦੇ ਨਾਂ ਦੇ ਉੱਤੇ, ਜ਼ਾਤਾਂ ਦੇ ਨਾਂ ਦੇ ਉੱਤੇ ਜਾਂ ਕੋਈ ਹੋਰ ਪੈਸਿਆਂ ਦੇ ਲਾਲਚਾਂ ਨਾਲ, ਗਰੰਟੀਆਂ ਦੇ ਨਾਂ ਦੇ ਉੱਤੇ ਵੋਟਾਂ ਨਾ ਪਾਉਣ। ਸੱਚਾਈ ਦੇ ਆਧਾਰ ਦੇ ਉੱਤੇ ਫਿਰਕੂ ਫਾਸ਼ੀ ਤਾਕਤਾਂ ਨੂੰ ਹਰਾਉਣ ਲਈ ਕਾਂਗਰਸ ਨੂੰ ਵੋਟਾਂ ਪਾ ਕੇ ਪੰਜਾਬ 'ਚੋਂ ਕੰਮ ਕੀਤਾ ਜਾਵੇ। ਧੰਨਵਾਦ।